ਹਾਂ ਜੀ ਵਾਈਕੂ ਦੀ ਫਟੇ ਅੱਜ ਪਿੰਡ ਚੁੰਮੋ ਦੇ ਵਿੱਚ ਲੋਬੀਟ ਘਟਨਾ ਵਾਪਰੀ ਆ ਬੜੀ ਡੋਖੜੀ ਗੱਲ ਆ ਲੋਬੀ ਆਪਾਂ ਕੋਈ ਘਟਨਾ ਦਿਉਨੇ ਆ ਮੀਠੀਆਂ ਗੱਲ ਇੱਥੇ ਇਹ ਜਿੰਨਾਂ ਦਾ ਮਾਗੀ ਤੌਰ ਤੇ ਠੀਕ ਨਹੀਂ ਹੈਗੇ ਪਰ ਅਸੀਂ ਇਹ ਜੀ ਕਹਿੰਦੇ ਆ ਜੇ ਠੀਕ ਨਹੀਂ ਤਾਂ ਸਾਹਮਣੇ ਰੱਖਣਾ ਚਾਹੀਦਾ ਮੈਂ ਨਹੀਂ ਕਹਿੰਦਾ ਕਿ ਘਟਨਾ ਵਾਪਰੀ ਉਹਦੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਸੀ ਸੰਗਤ ਨੇ ਆਪਣਾ ਫੈਸਲਾ ਦਿੱਤਾ ਆ ਨਾ ਤਾਂ ਸਾਡੇ ਇਕੱਲੇ ਫੈਲਾ ਨਾ ਹੋਟੀ ਸੀ ਤੇ ਸੰਗਤ ਦਾ ਫੈਲਾ ਆ ਸਾਰਿਆਂ ਫੈਲਾਇ ਦਿੱਤੇ ਕਿ ਪਰਚਾ ਕੀਤਾ ਜਾਵੇ ਪਰਚਾ ਕਰਕੇ ਦੇ ਦੇ ਜੋ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਅਸੀਂ ਸਾਰੇ ਇਸ ਨਾਲ ਸਹਿਮਤ ਆ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਕਿ ਕਾਨੂੰਨ ਦੇ ਵਿੱਚ ਜਿੱਥੇ ਵੀ ਕੋਈ ਕਾਨੂੰਨ ਉਹਨੂੰ ਕੋਈ ਸਜ਼ਾ ਦਿੰਦੇ ਆ ਉਹ ਸਾਰਿਆਂ ਨੂੰ ਮਨਜ਼ੂਰ ਆ ਤੇ ਨਾਲ ਸਿੱਖ ਸੰਗਤ ਦੇ ਨਾਲ ਜਿੱਥੇ ਵੀ ਲੋੜ ਆ ਅਸੀਂ ਆਈ.ਟੀ.ਪੀ.ਸੀ ਮੈਂਬਰ ਜੀ ਹੋਣ ਦੇ ਨਾਤੇ ਇਹਨਾਂ ਦੇ ਨਾਲ ਖੜੇ ਆ ਕਿਉਂਕਿ ਸਾਡੀਆਂ ਡਿਊਟੀਆਂ ਵੀ ਇਸੇ ਕਰਕੇ ਲਗੀਆਂ ਆ ਕਿ ਜਿੱਥੇ ਸੰਗ ਨੂੰ ਲੋਗ ਆ ਗੁਰੂ ਘਰ ਵਾਸਤੇ ਅਸੀਂ ਉੱਥੇ ਗੁਰੂ ਘਰ ਦੀ ਤਿਆਰੀ ਆ ਜੀ ਸਰ ਇਹ ਘਟਨਾ ਕਿੰਨੇ ਵਜੇ ਸਰ ਵਾਪਰੀ ਗਈ ਇਹ ਸਵੇਰੇ ਵਾਪਰੀ ਆ 5 ਵਜੇ 55 ਮਿੰਟ ਜੀ ਕਿਹੜੇ ਪਿੰਡ ਕਿਹੜੇ ਪਿੰਡ ਚੋਮੂ ਦੇ ਵਿੱਚ ਆ ਜੀ ਗੁਰੂ ਬਾਲਾ ਸਾਹਿਬ ਪ੍ਰਧਾਨ ਸਾਹਿਬ ਦੇ ਨਾਲ ਖੜੇ ਆ ਜੀ ਤੇ ਪਿੰਡ ਦੇ ਵਿੱਚ ਹੀ ਵਾਪਰੀ ਆ ਇਹ ਘਟਨਾ ਕਿਨੇ ਬਾਪ ਬਪ੍ਰੀਤ ਨੇ ਮੈਨੂੰ ਫੋਨ ਕਰਿਆ ਜੀ ਕਿ ਮੈਂ ਉਸਦੇ ਐਸਐਚ ਨੂੰ ਲਾ ਵਿਖੜੀ ਮੈਂ ਇਹਨਾਂ ਨੂੰ ਫੋਨ ਕੀਤਾ ਸੀ ਕਿ ਤੁਸੀਂ ਉਹਦੇ ਤੇ ਪਰਚਾ ਹੀ ਕਰ ਦਿਓ ਕੰਮ ਨਿਭਰੇ ਸਹੀ ਕਾਹੀ ਕੰਮ ਨਹੀਂ ਆ ਲੋਕਾਂ ਦੇ ਵਿੱਚ ਸੰਗ ਦੇ ਵਿੱਚ ਰੋਸ ਇਸ ਗੱਲਾਂ ਦਾ ਜੀ ਸਰ ਕਿਉਂਕਿ ਕਿਲੇ ਇਹ ਜਿਹੜਾ ਬੂਨਾ ਤੋਂ ਬਾਹਰ ਮੈਨੂੰ ਫੋਨ ਕਰਿਆ ਆ ਜਦੋਂ ਫੋਨ ਆਲਾ ਪਏ ਸਭ ਨੂੰ ਸਾਲ ਕਿੰਨਾ ਰੋਸ ਹੁੰਦਾ ਇਹਨਾਂ ਗੱਲਾਂ ਦਾ ਇੱਕ ਕਰਕੇ ਉਹ ਪਰਚੇ ਨਾਲ ਗੱਲ ਮੁਕਣੀ ਆ ਉਹ ਤਾਂ ਜੇ ਆਪਾਂ ਗੱਲ ਕਰੀਏ ਤੇ ਮੈਂ ਨਹੀਂ ਉਸ ਗੱਲ ਦੇ ਵਿੱਚ ਕਹਿੰਦਾ ਕਿ ਜਰੂਰ ਕਰੋ ਤੁਸੀਂ ਛੱਡੋ ਠੀਕ ਆ ਕਾਨੂੰਨ ਛੱਡੇ ਨਾ ਜਿਹੜੇ ਕਾਨੂੰਨ ਦਾ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਦਾ ਸਵਾਗਤ ਹੈ ਜੀ ਸਾਧ ਸੰਗਤ ਜੀ ਮੈਂ ਤਕਰੀਬਨ 5:45 ਮਿੰਟ ਦੇ ਨੇਤ੍ਰੇਣਿਮ ਦੀ ਸਮਾਪਤੀ ਤੋਂ ਬਾਅਦ ਜੀ ਆਪਣੇ ਰੂਮ ਵਿੱਚ ਆਇਆ ਜੀ ਤੇ ਇਹ 5:55 ਮਿੰਟ ਤੇ ਹਾਂ ਜੀ ਬਾਣਾ ਬਰਤ ਚੱਲਾ ਸੀਗਾ ਜੀ ਜੀ ਕੁਦਰਤੀ ਮੈਂ ਵਸਤਰ ਉਤਾਰੇ ਸੀ ਬਨਾਣ ਦੇ ਕਸ਼ਰੇ ਦੇ ਨਾਲ ਮੈਨੂੰ ਜਦੋਂ ਪਤਾ ਲੱਗਾ ਤਾਂ ਮੈਂ ਅੱਧੇ ਮਿੰਟ ਦੇ ਵਿੱਚ ਵਿੱਚ ਅੰਦਰ ਪਹੁੰਚ ਗਿਆ ਜੀ ਤੇ ਬਿਆਦਵੀ ਹੋਣ ਤੋਂ ਬਚਾਅ ਹੋ ਗਿਆ ਕੁਝ ਸ਼ਖਸ ਨੇ ਪਹਿਲਾਂ ਕਾਰਡ ਪਏ ਸੀ ਜੀ ਗੁਰਦਰਬ ਸਾਹਿਬ ਜੀ ਦੀ ਵਰਸੀ ਦੇ ਜੀ ਉਹ ਤਿੰਨ ਚਾਰ ਕਾਰਡ ਪਾੜ ਦਿੱਤੇ ਪਹਿਲਾਂ ਸਾਨੂੰ ਇੱਧਰ ਕੈਮਰੇ ਤੋਂ ਪਤਾ ਲੱਗ ਗਿਆ ਜੀ ਉਹ ਔਰਤ ਤੁਹਾਡੇ ਪਿੰਡ ਦੇ ਸੀਗੇ ਹਾਂ ਉਹ ਪਿੰਡ ਦੇ ਦੱਸਦੀ ਹੈ ਕੀ ਨਾਮ ਕੀ ਉਹਨਾਂ ਦਾ ਸਰ ਉਹਨਾਂ ਦਾ ਨਾਮ ਪਰਮਜੀਤ ਕੌਰ ਆ ਜੀ ਹਾਂਜੀ ਤੇ ਜਿਸ ਵੇਲੇ ਮੈਂ ਫਿਰ ਕਾਰਡ ਪਾੜਦੀ ਦੇਖਿਆ ਤੇ ਮੈਂ ਫਿਰ ਜਦੋਂ ਫਿਰ ਇਸ਼ਾਰੇ ਬਰਿਆਂ ਦੇ ਨਾਲ ਹੀ ਮੈਂ ਅੰਦਰ ਚਲੇ ਗਿਆ ਜੀ ਤੇ ਉਹਨੇ ਰਮਾਲਾ ਸਾਹਿਬ ਗੁਰੂ ਸਾਹਿਬ ਜੀ ਦਾ ਉਤਾਰਿਆ ਹੋਇਆ ਸੀਗਾ ਤੇ ਜਦੋਂ ਮੈਂ ਕੋਲ ਗਿਆ ਤੇ ਉਹ ਡੰਡੋਤਵੰਦ ਨਾਨਕ ਬਾਰ ਉਹ ਇਹ ਸ਼ਬਦ ਪੜਨ ਲੱਗ ਪਈ ਤੇ ਚੋਰ ਸਾਹਿਬ ਕਰਨ ਲੱਗ ਪਈ ਜਦੋਂ ਮੈਂ ਕਿਹਾ ਵੀ ਤੁਸੀਂ ਭੈਣ ਜੁਰਾਬਾਂ ਨਹੀਂ ਖੋਲੀਆਂ ਜੁਰਾਬਾਂ ਖੋਲ ਕੇ ਫੇਰ ਆਓ ਤੇ ਉੱਠ ਕੇ ਚੱਲੇ ਗਏ ਬਾਹਰ ਇਹ ਬਾਹਰ ਆ ਕੇ ਫੇਰ ਮੈਂ ਫਾੜ ਲਿਓ ਨੱਠਣ ਲੱਗੀ ਸੀ ਮੈਂ ਬਾਹਰ ਆ ਕੇ ਫਾੜ ਲਿਆ ਜੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਸਰ ਆਪਕੇ ਨਾਮ ਪਰਾਨ ਬੋਲਦਾ ਮੈਂ ਅਸੀਂ ਪਿੰਜਮ ਗੋਦਰਾਪੁਰ ਦੀ ਮਿੱਟੀ ਦੇ ਵਾਧਾ ਮੈਂ ਕੀ ਨਾਮ ਸਰ ਤੁਹਾਡਾ ਆਇੰਦਰਜੀਤ ਸਿੰਘ ਜੀ ਜੀ ਸਰ ਇਹ ਸਵੇਰੇ ਜਿੰਦਾ ਘਾਟਾਂ ਬਾਪਰੀ ਕੇ ਅਮਰਤ ਦੇਲੇ ਪਜਾਸੋਂ ਤੋਂ ਬਾਅਦ ਇਹ ਉਹ ਬੀਬੀ ਆਈ ਅੰਦਰ ਆਈ ਜੀਰਾ ਬਣੀ ਲਾਈਆਂ ਮੱਥਾ ਨਹੀਂ ਟੇਕਿਆ ਆਣ ਕੇ ਉੱਥੇ ਸਾਡੇ ਗੋਦਰਾ ਸਾਹਿਬ ਚਿੰਨੇ ਪਾਸ਼ਾ ਗੁਰੂ ਗੁਰੂ ਪੁਲਾ ਸਾਹਿਬ ਤੋਂ ਜੀ ਮਹਾਰਾਜ ਬੱਚੀ ਸੀ ਮਾਨ ਪਰਚਾ ਦੀ ਉਹਦੇ ਕਾਰਡ ਪੈ ਗਈ ਬੰਨਾਂ ਕਾਰਡ ਪਾੜੇ ਉਹ ਤੋਂ ਉਹਨੂੰ ਕੋਸ਼ਿਸ਼ ਕੀਤਾ ਜਾਗਰਸ਼ਨੀ ਕਾਬਯਾ ਰਹਿ ਗਈ ਗਰਾਵੀ ਸਿੰਘ ਨੇ ਆਪਣੇ ਕਮਰੇ ਦੇ ਦਰਵਾਜ਼ਾ ਲਗਾ ਸੀ ਕੈਮਰਾ ਜਿਹੋਲੇ ਵਿੱਚ ਉਹਨਾਂ ਨੇ ਇਹ ਕਾਰਵਾਈ ਦੇਖਿਆ ਹਾਂਜੀ ਜੀ ਉਸੇ ਟਾਈਮ ਉਹ ਜਾ ਕੇ ਦੌੜ ਕੇ ਉਹਨਾਂ ਨੂੰ ਰੋਕਿਆ ਜਦ ਕਿ ਉਹ ਧਰਮਾਲਾ ਚੱਲਿਆ ਸੀ ਜਦ ਜਦ ਉਹ ਪਹੁੰਚਿਆ ਉਹਨੂੰ ਫੜ ਕੇ ਥਾਲੇ ਜਦੋਂ ਦੌਣ ਪਈ ਕਿ ਉਹਨੂੰ ਮੁਰ ਕੇ ਉੱਤੇ ਖੜਿਆ ਜਦ ਉਹਨੂੰ ਮੈਨੂੰ ਸਾਰੇ ਇਕੱਠੇ ਰੋਕੇ ਸਨ ਜਿਵੇਂ ਕਿ ਲੋਕਾਂ ਕੋਲ ਦੱਸਿਆ ਗਿਆ ਹੈ ਕਿ ਉਸਦੇ ਥੋੜਾ ਮੈਂਟਲੀ ਥੋੜੀ ਅਫਸੈਟ ਨਹੀਂ ਆ ਉਹਦੇ ਬਾਰੇ ਕੋਈ ਪਤਾ ਕਮੇਟੀ ਸੀ ਜਾਂ ਨਹੀਂ ਜੀ ਸਾਨੂੰ ਕੋਈ ਨਹੀਂ ਪਤਾ ਉਹਨਾਂ ਆਪਣੇ ਭਰਾ ਦਾ ਫੋਨ ਲਗਾਏ ਮੇਰੇ ਕੋਲ ਫੋਨ ਲਗਾਇਆ ਠੀਕ ਹੈ ਪਿੰਡ ਚੋਪੋਂ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸ੍ਰੀ ਅਵਤਾਰ ਸਿੰਘ ਦੇ ਬਿਆਨ ਦੇ ਆਧਾਰ ਤੇ ਪਰਮਜੀਤ ਕੌਰ ਪਤਨੀ ਰਜਿੰਦਰ ਸਿੰਘ ਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਹੈ ਔਰ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਠੀਕ ਹੈ